ਲਓ ਵੀ ਮਿੱਤਰੋ, ਆਪਣਾ ਬੀਜ ਵੱਢ ਲਿਆ, 26 ਦਾ ਬੀਜ ਆ, ਮਗਰੋਂ ਬਹੁਤ ਮਹਿੰਗਾ ਮਿਲਦਾ, ਨਾ ਕੁਆਲਿਟੀ ਮਿਲਦੀ। ਆਪਦਾ ਬੀਜ ਆਪਣਾ ਰੱਖਿਆ ਹੋਇਆ ਆਪਾਂ ਖੇਤ 'ਚੋਂ ਆਪਣੇ 'ਚੋਂ ਤੇ ਵੱਢ ਲਿਆ ਤੇ ਦੋ ਕੁ ਥੈਲੀਆਂ ਝਾੜ ਲਾਂਗੇ 30-30 ਕਿੱਲੋ ਦੀਆਂ, 60 ਕਿੱਲੋ ਝਾੜ ਲਾਂਗੇ। ਘਰੇ ਲਿਜਾ ਕੇ ਆਪਾਂ ਰੇਹੜੇ ਤੇ ਲੱਦ ਲਿਆ ਆ। ਤੇ ਤੁਸੀਂ ਵੀ ਤੁਹਾਡੇ ਕੋਈ ਵਧੀਆ ਪਲਾਂਟ ਖੜ੍ਹਾ ਵਾ, ਬੀਜ ਵਧੀਆ ਵਾ, ਤੇ ਉੱਥੋਂ ਝਾੜ ਲਓ ਤੁਸੀਂ। ਮਗਰੋਂ ਦੂਜੇ ਬੀਜ ਦੀ ਆਪਾਂ ਨੂੰ ਕੋਈ ਗਰੰਟੀ ਨਹੀਂ ਹੁੰਦੀ, ਉਹਦੇ ਵਿੱਚ ਰਲਾ ਵੀ ਆ ਜਾਂਦਾ ਵਾ, ਹੋਰ ਬੀਜ ਰਲਿਆ ਹੁੰਦਾ ਨਾ। ਇਹ ਆਪਦਾ ਆਪਾਂ ਆਪ ਝਾੜਨਾ ਵਾ, ਇਹਦੇ ਵਿੱਚ ਕੋਈ ਰਲਿਆ ਨਹੀਂ ਹੁੰਦਾ। ਮਹਿੰਗੇ ਬੀਜ ਲਾਉਣ ਨੂੰ ਫਿਰ ਆਪਾਂ ਮਹਿੰਗੇ ਬੀਜ ਲੈ ਜਾਂਦੇ ਆ। ਮਗਰੋਂ ਲਾਸਟ ਤੇ ਐਤਕੀ 3300-3300 ਦੀ ਥੈਲੀ ਮਿਲੀ ਆ 26 ਦੀ, ਜਿਹੜੇ ਵੀਰ ਲਾਸਟ ਤੇ ਲੈਣ ਗਏ ਸੀ, ਜੋ ਸਾਰਾ ਕੁਝ ਮੁੱਕ ਗਿਆ ਸੀ। ਸਰਕਾਰ ਕਹਿੰਦੀ ਵੀ 26 ਆਪਣਾ ਊਸਾ ਝੋਨਾ ਆਪਾਂ ਲੱਗਣ ਨਹੀਂ ਦੇਣਾ ਹੈਗਾ, ਉਦੋਂ 26 ਲੋਕੀ ਲੈਣ ਭੱਜੇ ਸੀ, ਬਹੁਤ ਮਹਿੰਗੀਆਂ ਥੈਲੀਆਂ ਮਿਲੀਆਂ ਸੀ। ਉਦੋਂ ਕਹਿੰਦੇ ਜੀ ਆਹ ਫਲਾਨੀ ਕੰਪਨੀ ਦਾ ਬ੍ਰਾਂਡ ਆ, ਫਲਾਨੀ ਦਾ, ਕੁਛ ਨਹੀਂ ਹੁੰਦਾ, ਉਹ ਝਾੜਾ ਹੀ ਹੁੰਦਾ ਉਹਨਾਂ ਦਾ। ਮਸ਼ੀਨ ਨਾਲ ਵੱਢ ਕੇ ਦੋ ਦੋ ਵਾਰੀ ਮਸ਼ੀਨ ਲਾ ਕੇ ਸਾਫ਼ ਕਰ ਦਿੰਦੇ ਆ, ਕਿਸੇ ਦੇ ਖੇਤ 'ਚੋਂ ਭਰਵਾ ਲੈਂਦੇ ਆ। ਤੇ ਇੱਦਾਂ ਆਪਦੇ ਖੇਤ 'ਚ ਉੱਥੇ ਤੁਹਾਡੇ 'ਚ ਪਲਾਂਟ ਹੈਗਾ ਵਾ ਤੇ ਤੁਸੀਂ ਵਢਵਾਓ, ਬੰਦਾ ਲਾਓ, ਉਹਦਾ ਇੱਕ ਦਿਨ ਦਾ ਕੰਮ ਨਹੀਂ, ਕੋਈ ਬਾਹਲਾ ਵੱਡਾ ਕੰਮ ਨਹੀਂ। ਵੱਢ ਕੇ ਇਹਨੂੰ ਘਰੇ ਲੈ ਕੇ ਝਾੜ ਲਓ ਢੋਲ ਰੱਖ ਕੇ, ਤੇ 30-40 ਕਿੱਲੋ ਬੀਜ ਬਣ ਜੂ, 60 ਕਿੱਲੋ ਤੁਹਾਡਾ। ਫਿਰ ਆਪਦਾ ਹੌਲੀ ਹੌਲੀ ਆਰਾਮ ਨਾਲ ਆਪਦਾ ਬੀਜੀ ਗਏ, ਫਿਰ ਟੈਨਸ਼ਨ ਨਹੀਂ ਹੈਗੀ, ਕਿਸੇ ਵੱਲ ਦੇਖਣ ਦੀ ਲੋੜ ਨਹੀਂ ਹੈਗੀ। ਨਾਲੇ ਤੁਹਾਡਾ ਗਰੰਟੀ ਵਾਲਾ, ਇਹਦੇ ਵਿੱਚ ਕੋਈ ਰਲਾ ਨਹੀਂ ਹੋਊਗਾ। ਘਰ ਦਾ ਬੀਜ ਆ, ਝਾੜ ਕੇ ਸਾਫ਼ ਸੁਥਰਾ ਦੋ ਵਾਰੀ ਮਸ਼ੀਨ ਲਵਾ ਕੇ, ਧੁੱਪ ਲਵਾ ਕੇ, ਸੇਬੇ ਵਾਲੇ ਗੱਟੂਆਂ 'ਚ ਪਾ ਕੇ ਤੁਸੀਂ ਰੱਖ ਸਕਦੇ ਹੋ ਇਹਨੂੰ। ਇਹੀ ਮੈਂ ਵੀਰਾਂ ਨੂੰ ਅਪੀਲ ਕਰਦਾ ਵੀ ਬੀਜ ਜ਼ਰੂਰ ਰੱਖੋ। ਫਿਰ ਆਪਾਂ ਖਰਚੇ, ਖੇਤੀ ਦੇ ਖਰਚੇ ਘਟਾਵਾਂਗੇ ਤਾਂ ਹੀ ਆਪਾਂ ਨੂੰ ਆਮਦਨ ਹੋਊਗੀ। ਜੇ ਆਪਾਂ ਸਾਰਾ ਕੁਝ ਮੁੱਲ ਦਾ ਲੈ ਕੇ ਪਾਉਣਾ ਵਾ, ਫਿਰ ਆਪਾਂ ਨੂੰ ਆਮਦਨ ਕਿੱਥੋਂ ਹੋਣੀ ਆ? ਜੇ ਬੀਜ ਰੱਖਿਆ ਕਰੋ, ਜਿਹੜੀ ਵੀ ਤੁਹਾਡੀ ਵਧੀਆ ਵਰਾਇਟੀ ਆ, ਬੀਜ ਰੱਖੋ ਜ਼ਰੂਰ, ਆਪਦੇ ਵੀਰ ਭਾਈ ਨੂੰ ਵੀ ਦਿਓ ਜ਼ਰੂਰ। ਜੇ ਤੁਹਾਡੇ ਕੋਲ ਵਾਧੂ ਬੀਜ ਬਚ ਜਾਂਦਾ ਵੀ ਸਾਤੋਂ ਲੈ ਲਾ, ਤੇ ਜ਼ਰੂਰ ਝਾੜੋ। ਤੇ ਆਪਾਂ ਝਾੜ ਲਿਆ, ਰੇਹੜੇ ਤੇ ਵੀ ਰੱਖ ਲਿਆ, ਆਪਾਂ ਘਰੇ ਜਾ ਕੇ ਝਾੜਾਂਗੇ ਇਹਨੂੰ, ਆਪਾਂ ਧੁੱਪ ਲਵਾ ਲਾਂਗੇ, ਦੋ ਵਾਰੀ ਨੜਾ ਨੜੂ ਲਵਾਂਗੇ ਤੇ ਰਲਾ ਕੇ ਛੇਬੇ ਵਾਲੇ ਗੱਟੂਆਂ 'ਚ ਪਾ ਕੇ ਵਿੱਚ ਕੋਈ ਹੋਰ ਸੁਸਰੀ ਸਾਸਰੀ ਤੋਂ, ਹੋਰ ਚੀਜ਼ ਤੋਂ ਦਵਾਈ ਰੱਖ ਦਾਂਗੇ ਤੇ ਫਿਰ ਆਪਦਾ ਖੁੱਲ੍ਹਾ ਬੀਜ ਪਾ ਸਕਦੇ ਹਾਂ ਆਪਾਂ। ਥੈਲੀ ਵਾਲਾ ਤਾਂ ਆਪਾਂ ਨੂੰ ਐਂ ਹੁੰਦਾ ਵੀ ਯਾਰ ਰੁਪਈਏ ਲੱਗੇ ਆ ਵੀ ਇੰਨਾ ਕੁ ਪਾ ਲਓ, ਇਹ ਆਪਾਂ ਵੱਧ ਵੀ ਬੀਜ ਸਕਦੇ ਹਾਂ, ਹੌਲੀ ਹੌਲੀ ਬੀਜ ਲਾਂਗੇ ਇਕੱਠਾ ਬੀਜਣ ਨੂੰ ਤੇ ਆਪਣੇ ਕੰਮ ਆ ਜਾਊ। ਬਾਕੀ ਤੁਸੀਂ ਵੀ ਰਾਏ ਕਮੈਂਟ ਕਰਕੇ ਦੱਸੋ ਵੀ ਤੁਸੀਂ ਰੱਖਿਆ ਬੀਜ ਕਿ ਮੁੱਲ ਹੀ ਲੈਂਦੇ ਹੁੰਦੇ ਹੋ। ਆਪਾਂ ਨਾ ਊਸਾ ਦਾ ਬੀਜ ਰੱਖਿਆ ਸੀ ਐਤਕੀ, ਉਹ ਵੀ ਬੀਜਿਆ ਵਾ, ਵਧੀਆ ਰਿਹਾ, ਉਹਦਾ ਵੀ ਰੱਖ ਲਾਂਗੇ ਝਾੜ ਕੇ ਕੁਛ। ਜੇ ਤੁਸੀਂ ਨਹੀਂ ਵੀ ਕਰਨਾ ਵੀ ਝਾੜ ਤੋਂ ਤੁਸੀਂ ਦਿੱਕਤ ਆਉਂਦੀ ਤੁਹਾਨੂੰ ਵੀ ਔਖਾ ਲੱਗਦਾ ਵੀ ਝਾੜਨ ਯਾਰ ਬੰਦਾ ਨਹੀਂ ਮਿਲਦਾ ਹੈ ਨਾ, ਫਿਰ ਤੁਸੀਂ ਐਂ ਕਰਿਆ ਕਰੋ, ਫਿਰ ਜਦੋਂ ਮਸ਼ੀਨ ਤੁਹਾਡੇ ਖੇਤ 'ਚ ਵੜ ਗਈ, ਜਿਵੇਂ ਇਕਸਾਰ ਖੇਤ ਆ, ਊਸਾ ਵਾਲਾ ਖੇਤ ਆ ਸਾਰਾ, ਊਸਾ ਲੱਗੀ ਹੋਈ ਆ, ਜਾਂ ਆਲੇ ਦੁਆਲੇ ਮਸ਼ੀਨ ਦਾ ਗੇੜਾ ਲੱਗ ਗਿਆ, ਉਹਦੇ ਵਿੱਚੋਂ ਆਪਾਂ ਨਹੀਂ ਪਾਉਣਾ ਹੈਗਾ। ਜੋ ਦੂਜਾ ਬੰਕਰ ਪਾਊਗਾ ਮਸ਼ੀਨ ਵਾਲਾ, ਉਹਦੇ ਵਿੱਚੋਂ ਬੋਰੀਆਂ ਭਰ ਲਿਓ ਟਰਾਲੀ ਵਿੱਚੋਂ ਹੀ। ਪਹਿਲੇ 'ਚ ਨਹੀਂ ਪਾਉਣੀਆਂ, ਕਿਉਂਕਿ ਪਹਿਲੇ ਦੂਜੇ ਖੇਤ 'ਚ ਵੱਢ ਕੇ ਆਇਆ ਹੁੰਦਾ, ਕਿਸੇ ਦੇ ਖੇਤ 'ਚ ਰਲਿਆ ਹੁੰਦਾ। ਜਦੋਂ ਰਲਾ ਤੁਹਾਡੀ ਟਰਾਲੀ 'ਚੋਂ ਨਿਕਲ ਗਿਆ, ਪਹਿਲਾ ਬੰਕਰ ਟਰਾਲੀ 'ਚ ਖਾਲੀ ਹੋ ਗਿਆ, ਦੂਜਾ ਬੰਕਰ ਭਰੂਗਾ। ਦੂਜਾ ਬੰਕਰ ਵੇਲੇ ਤੁਸੀਂ ਉਹ ਬੀਜ ਰੱਖ ਲੈਣਾ, ਗੱਟੂ ਟਰਾਲੀ 'ਚੋਂ ਹੀ ਭਰ ਲੈਣੇ ਆ। ਐ ਨਹੀਂ ਵੀ ਮੈਂ ਦਾਣਾ ਮੰਡੀ ਜਾ ਕੇ ਰੱਖ ਲਾਂਗੇ ਉੱਥੇ, ਉਹ ਤੋਂ ਫੇਰ ਰਲ ਜਾਣਾ ਵਾ। ਤੇ ਆਲੇ ਦੁਆਲੇ ਗੇੜਾ ਲੱਗੇ ਤੋਂ ਬਾਅਦ ਦੂਜੇ ਗੇੜੇ ਤੇ ਦੂਜਾ ਬੰਕਰ ਭਰੂਗਾ ਮਸ਼ੀਨ ਦਾ ਉਹ, ਉਹਦੇ ਵਿੱਚ ਤੁਸੀਂ ਰੱਖ ਲੈਣਾ ਬੀਜ। ਜਿਹੜੇ ਵੀਰ ਨਹੀਂ ਝਾੜ ਸਕਦੇ ਵੀ ਔਖਾ ਲੱਗਦਾ ਸਾਨੂੰ, ਅਸੀਂ ਝਾੜਨਾ ਨਹੀਂ ਹੈਗਾ, ਉਹ ਇੱਦਾਂ ਕਰ ਸਕਦੇ ਆ। ਘਰ ਦਾ ਬੀਜ ਜ਼ਰੂਰ ਰੱਖੋ, ਇੰਨੇ ਮਹਿੰਗੇ ਬੀਜਾਂ ਤੇ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਉਹੀ ਬੀਜ ਹੁੰਦੇ ਆ, ਆਪਣੇ ਖੇਤਾਂ 'ਚੋਂ ਗਏ ਹੁੰਦੇ ਆ, ਉਹ ਕੋਈ ਬਾਹਰੋਂ ਨਹੀਂ ਹੈਗਾ ਵੀ ਚੰਦ 'ਚ ਬੀਜਿਆ, ਹੋਰ ਪਾਸੇ ਕਿਸੇ ਪਲਾਟ ਤੇ ਬੀਜ ਕੇ ਲਿਆਂਦਾ ਹੁੰਦਾ, ਉਹ ਆਪਣੇ ਖੱਤਿਆਂ ਦੇ ਬੀਜ ਹੁੰਦੇ ਆ। ਖਰਚਾ ਘਟਾਓ ਤਾਂ ਹੀ ਕਾਮਯਾਬ ਹੋਵਾਂਗੇ, ਕਿਉਂਕਿ ਠੇਕੇ ਮਹਿੰਗੇ ਹਰੇਕ ਸਾਲ ਵਧੀ ਜਾਂਦੇ ਆ, ਝਾੜ ਐਤਕੀ ਘੱਟ ਨਿਕਲਿਆ ਵਾ।
ਤੇ ਉਹੀ ਜਿਹੜਾ ਵਧੀਆ ਤੁਹਾਡੀ ਕੁਆਲਿਟੀ ਦਾ ਬੀਜ ਆ, ਉਹ 'ਚੋਂ ਜ਼ਰੂਰ ਰੱਖੋ। ਆਪਾਂ ਰੱਖ ਲੈਣਾ 30 ਕਿੱਲੋ, 60 ਕਿੱਲੋ ਇਹ ਹੋ ਜਾਣਾ ਵਾ, ਕੁਛ ਆਪਾਂ ਊਸਤ ਰੱਖ ਲਾਂਗੇ ਉਦਲਣਾ, ਦੂਜੇ ਲੋਟ ਉਹ ਝਾੜਨ ਦੀ ਲੋੜ ਨਹੀਂ। ਆਪਾਂ ਬੰਕਰ ਦਾ ਜੋ ਗੇੜਾ ਲੱਗੂ ਆਲੇ ਦੁਆਲੇ, ਦੂਜੇ ਬੰਕਰ 'ਚ ਆਪਾਂ ਭਰ ਲੈਣਾ ਗੱਟੂ, ਤੇ ਫਿਰ ਕੋਈ ਟੈਨਸ਼ਨ ਨਹੀਂ। ਇੱਕ ਅੱਧੀ ਥੈਲੀ ਆਪਾਂ ਮੁੱਲ ਵੀ ਲੈ ਸਕਦੇ ਹਾਂ, ਜੇ ਕੋਈ ਵਧੀਆ ਕੁਆਲਿਟੀ ਲੱਗੂਗੀ ਲੈ ਲਾਂਗੇ, ਨਹੀਂ ਲੋੜ ਨਹੀਂ। ਕਣਕ ਦਾ ਵੀ ਇਦਾਂ ਹੀ ਕਰਿਆ ਕਰੋ, ਕਣਕ ਦਾ ਵੀ ਆਪਾਂ ਐਂ ਕਰਦੇ ਹਾਂ। ਕਣਕ ਦੀ ਆਪਾਂ ਦੋ ਵੈਰਾਈਟੀਆਂ ਰੱਖੀਆਂ ਹੋਈਆਂ, 826 ਤੇ 327 ਕਣਕ ਰੱਖੀ ਆਪਾਂ ਐਤਕੀ। ਬਾਕੀ ਕਮੈਂਟ ਕਰ ਦਿਓ, ਆਪਣੇ ਚੈਨਲ ਨੂੰ ਫੋਲੋ ਕਰ ਲਓ ਜਿਹੜੇ ਵੀਰਾਂ ਨੇ ਕੀਤਾ ਨਹੀਂ ਹੈਗਾ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ। ਧੰਨਵਾਦ ਸਾਰਿਆਂ ਦਾ।